ਜਿਹ ਸਿਮਰਤ ਗਤ ਪਾਈਐ ਤਿਹ ਭਜੁ ਰੇ ਤੈ ਮੀਤ। ਕਹੁ ਨਾਨਕ ਸੁਨ ਰੇ ਮਨਾ ਔਧ ਘਟਤ ਹੈ ਨੀਤ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ 10ਵੇਂ ਸ਼ਲੋਕ ਰਾਹੀਂ ਜੋ ਗਿਆਨ ਦ੍ਰਿੜ ਕਰਵਾ ਰਹੇ ਨੇ, ਜਿਹ ਸਿਮਰਤ ਗਤ ਪਾਈਐ, ਕਿ ਜਿਸ ਦੀ ਯਾਦ ਵਿੱਚ ਜੁੜ ਕੇ, ਜਿਸ ਦੇ ਚਿੰਤਨ ਵਿੱਚ ਲੱਗ ਕੇ ਉੱਚੀ ਆਤਮਿਕ, ਮਾਨਸਿਕ ਸਬਰ ਵਾਲੀ, ਸ਼ੁਕਰਗੁਜ਼ਾਰੀ ਵਾਲੀ ਅਵਸਥਾ ਹਾਸਲ ਹੁੰਦੀ ਹੈ, ਤਿਹ ਭਜੁ ਰੇ ਤੈ ਮੀਤ। ਹੇ ਮੇਰੇ ਮਿੱਤਰ, ਉਸ ਕਰਤੇ ਪੁਰਖ ਨੂੰ ਭਜ, ਯਾਦ ਕਰ, ਉਸ ਦੇ ਚਿੰਤਨ ਵਿੱਚ ਲੱਗ। ਕਹੁ ਨਾਨਕ ਸੁਨ ਰੇ ਮਨਾ, ਹੇ ਮੇਰੇ ਮਨ, ਇਸ ਗੱਲ ਨੂੰ ਸੁਣ, ਭਾਵ ਪੱਲੇ ਬੰਨ੍ਹ। ਔਧ ਘਟਤ ਹੈ ਨੀਤ, ਇਹ ਮਿਲਿਆ ਹੋਇਆ ਜੀਵਨ, ਜ਼ਿੰਦਗੀ ਲਗਾਤਾਰ ਘਟਦੀ ਜਾ ਰਹੀ ਹੈ, ਹਰ ਪਲ ਹਰ ਸਾਹ ਨਾਲ ਖਤਮ ਹੋ ਰਹੀ ਹੈ। ਇਹ ਜੀਵਨ ਦਾ ਮੁੱਲ ਤਾਂ ਹੀ ਹੈ ਜੇ ਉਸ ਦੀ ਯਾਦ ਵਿੱਚ ਜੁੜ ਕੇ ਜ਼ਿੰਦਗੀ ਜੀਵੇਂ।